ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Satinder Singh Parhar। ਅੱਜ ਦੀ ਇਸ ਵੀਡੀਓ ਰਾਹੀਂ ਮੈਂ ਇੱਕ ਸਾਰੀ ਸਿੱਖ ਰਾਜਪੂਤ ਕੌਮ ਨੂੰ ਮੈਸੇਜ ਦੇਣਾ ਚਾਹੁੰਦਾ ਹਾਂ। ਤਕਰੀਬਨ ਤਿੰਨ ਚਾਰ ਸਾਲ ਤੋਂ ਇੱਕ ਪ੍ਰੋਗਰਾਮ ਸਾਲਾਨਾ ਮਨਾਇਆ ਜਾ ਰਿਹਾ ਹੈ, ਜਿਸ ਦੇ ਮੋਢੀ ਦਲਵਿੰਦਰ ਸਿੰਘ ਪਰਮਾਰ ਯੂਕੇ ਨਿਵਾਸੀ ਹਨ। ਉਹਨਾਂ ਨੇ ਇੱਕ ਸ਼ੁਰੂ ਸ਼ੁਰੂਆਤ ਕੀਤੀ ਸੀ ਕਿ ਜੋ ਸਾਡੀ ਸਿੱਖ ਰਾਜਪੂਤ ਕਮਿਊਨਿਟੀ ਹੈ, ਇਹਨਾਂ ਦੇ ਵਿੱਚੋਂ ਜਿਸ ਨੇ ਵੀ, ਕਿਸੇ ਬੱਚੇ ਨੇ, ਕਿਸੇ ਵੱਡੇ ਨੇ ਆਪਣੀ ਕੌਮ ਦਾ ਨਾਮ ਮਸ਼ਹੂਰ ਕੀਤਾ ਹੈ, ਕੌਮ ਦੇ ਨਾਂ ਤੇ ਕੁਝ ਵੱਡਾ ਕੰਮ ਕੀਤਾ ਹੈ, ਚਾਹੇ ਉਹ ਖੇਲ ਦੇ ਵਿੱਚ ਹੋਵੇ, ਚਾਹੇ ਉਹ ਪੜ੍ਹਾਈ ਦੇ ਵਿੱਚ ਹੋਵੇ, ਉਸ ਨੂੰ ਇਨਾਮ ਦਿੱਤੇ ਜਾਂਦੇ ਸਨ। ਦੋ ਇਨਾਮ ਉਹਨਾਂ ਬੰਦਿਆਂ ਨੂੰ ਦਿੱਤੇ ਜਾਂਦੇ ਸਨ ਜਿਨ੍ਹਾਂ ਨੇ ਸਾਰੀ ਉਮਰ ਆਪਣੀ ਕੌਮ ਦੇ ਲੇਖੇ ਲਾ ਦਿੱਤੀ ਜਾਂ ਆਪਣੀ ਕੌਮ ਦਾ ਉਹਨਾਂ ਨੇ ਬਹੁਤ ਵੱਡਾ ਨਾਮ ਉੱਚਾ ਕੀਤਾ ਹੈ। ਇਸ ਦੇ ਵਿੱਚ ਦੋ ਲਾਈਫ ਟਾਈਮ ਅਵਾਰਡ ਤੇ ਪੰਜ ਬੱਚਿਆਂ ਨੂੰ, ਜਿਨ੍ਹਾਂ ਨੇ ਸਕੂਲ ਚੋਂ ਟੌਪ ਕੀਤਾ ਹੋਵੇ ਜਾਂ ਕਿਸੇ ਨੇ ਕੋਈ ਖੇਲ ਦੇ ਵਿੱਚ ਵੱਡਾ ਵੱਡੀ ਮੱਲ ਮਾਰੀ ਹੋਵੇ, ਉਹਨਾਂ ਨੂੰ ਇਨਾਮ ਦਿੱਤਾ ਜਾਂਦਾ ਹੈ। ਪਹਿਲਾਂ ਜੋ ਇਹ ਬੱਚਿਆਂ ਦਾ ਇਨਾਮ ਸੀ, ਉਹ ਪੰਜ ਹਜ਼ਾਰ ਰੁਪਈਆ ਦਿੱਤਾ ਜਾਂਦਾ ਸੀ ਤੇ ਨਾਲ ਇੱਕ ਮੋਮੈਂਟੋ, ਤੇ ਇਸ ਸਾਲ ਤੋਂ ਉਸ ਨੂੰ ਦਸ ਹਜ਼ਾਰ ਕਰ ਦਿੱਤਾ ਗਿਆ ਹੈ। ਪਿਛਲੇ ਸਾਲ ਵੀ ਕੁਝ ਬੱਚਿਆਂ ਨੂੰ ਇਨਾਮ ਦਿੱਤੇ ਗਏ ਸਨ ਤੇ ਕੁਝ ਹੋਰ ਵੀ ਰਹਿ ਗਏ ਸਨ। ਬਾਅਦ ਦੇ ਵਿੱਚ ਪਤਾ ਲੱਗਾ ਸੀ ਵੀ ਅਸੀਂ ਜੋ ਪਬਲਿਸਿਟੀ ਕੀਤੀ ਹੈ, ਉਹ ਲੇਟ ਆ ਕੇ ਕੀਤੀ ਹੈ ਤੇ ਬਹੁਤ ਸਾਰੇ ਜੋ ਬੱਚੇ ਸਨ ਜਾਂ ਉਹਨਾਂ ਦੇ ਮਾਪੇ ਸਨ, ਉਹਨਾਂ ਨੂੰ ਪਤਾ ਨਹੀਂ ਲੱਗਾ। ਤੋ ਇਸੇ ਲਈ ਇਸ ਵਾਰ ਅਸੀਂ ਇਸ ਦੀ ਪਬਲਿਸਿਟੀ ਚਾਰ ਮਹੀਨੇ ਪਹਿਲਾਂ ਹੀ ਸ਼ੁਰੂ ਕਰ ਦਿੱਤੀ ਹੈ, ਪੰਜ ਮਹੀਨੇ ਪਹਿਲਾਂ ਹੀ, ਤਾਂ ਕਿ ਹਰ ਇੱਕ ਬੱਚੇ ਤੱਕ, ਹਰ ਇੱਕ ਬੱਚੇ ਦੇ ਮਾਪਿਓ ਤੱਕ ਇਹ ਮੈਂ ਸਾਡਾ ਮੈਸੇਜ ਪਹੁੰਚ ਸਕੇ। ਪਹਿਲਾਂ ਜੋ ਇਸ ਦਾ ਸਾਰਾ ਖਰਚਾ ਹੈ, ਉਹ ਦਲਵਿੰਦਰ ਸਿੰਘ ਪਰਮਾਰ ਉਹੀ ਕਰਦੇ ਸਨ ਸਾਰਾ ਖਰਚਾ, ਉਹੀ ਸਾਰਾ ਆਰਗੇਨਾਈਜ਼ ਕਰਦੇ ਸਨ ਤੇ ਉਹੀ ਜੋ ਬੱਚਿਆਂ ਦਾ ਜਾਂ ਮੋਮੈਂਟੋ ਦਾ ਖਰਚਾ, ਉਹ ਸਾਰਾ ਦਲਵਿੰਦਰ ਸਿੰਘ ਪਰਮਾਰ ਹੀ ਕਰਦੇ ਸਨ। ਤੇ ਇਸ ਵਾਰ ਜੋ ਅਸੀਂ ਕੁਛ ਨੇ ਸਲਾਹ ਕੀਤੀ ਹੈ ਕਿ ਉਹਨਾਂ ਦੇ ਨਾਲ ਅਸੀਂ ਵੀ ਖੜਾਂਗੇ। ਜੋ ਪੰਜ ਹਜ਼ਾਰ ਦੀ ਰਾਸ਼ੀ ਦਿੱਤੀ ਜਾਂਦੀ ਸੀ, ਉਹਨੂੰ ਦਸ ਹਜ਼ਾਰ ਕਰ ਦਿੱਤਾ ਗਿਆ ਹੈ। ਜੋ ਲਾਈਫ ਟਾਈਮ ਅਚੀਵਮੈਂਟ ਲਈ ਇੱਕ ਮੋਮੈਂਟੋ ਦਿੱਤਾ ਜਾਂਦਾ ਸੀ, ਉਹਨੂੰ ਇਸ ਵਾਰ ਅਗਰ ਸਾਤੋਂ ਬਣ ਗਿਆ ਤੇ ਕੋਸ਼ਿਸ਼ ਕੀਤੀ ਕੀਤੀ ਜਾਵੇਗੀ ਕਿ ਉਸ ਨੂੰ ਅਸੀਂ ਇੱਕ ਮੋਮੈਂਟੋ ਚਾਂਦੀ ਦੀ ਪਲੇਟ ਦੇ ਉੱਪਰ ਬਣਾ ਕੇ ਦਈਏ, ਤੇ ਤਾਂ ਕਿ ਅਗਰ ਜਿਹੜਾ ਆਮ ਮੋਮੈਂਟੋ ਅਸੀਂ ਬਣਾਉਂਦੇ ਹਾਂ, ਉਹ ਖਰਾਬ ਵੀ ਹੋ ਜਾਂਦਾ ਹੈ। ਅਗਰ ਕੋਈ ਚਾਂਦੀ ਦੀ ਪਲੇਟ ਜਾਂ ਇਸ ਤਰ੍ਹਾਂ ਦੀ ਕੋਈ ਮੈਟਲ ਦੀ ਪਲੇਟ ਅਸੀਂ ਬਣਾ ਕੇ ਦਿੰਨੇ ਹਾਂ, ਤੇ ਉਹ ਬੰਦੇ ਨੂੰ ਸਾਰੀ ਉਮਰ ਲਈ ਉਹ ਯਾਦ ਰਹਿੰਦਾ ਹੈ, ਸਾਰੀ ਉਮਰ ਉਹ ਖਰਾਬ ਨਹੀਂ ਹੁੰਦਾ। ਅਗਲੀ ਜਨਰੇਸ਼ਨ ਵੀ ਇਹ ਚੀਜ਼ ਸੋਚਦੀ ਹੈ ਕਿ ਕਿਸੇ ਟਾਈਮ ਤੇ ਸਾਡੇ ਵਡੇਰੇ ਨੂੰ ਇਹ ਲਾਈਫ ਟਾਈਮ ਅਚੀਵਮੈਂਟ ਮਿਲਿਆ ਸੀ, ਇਸ ਕਰਕੇ ਮਿਲਿਆ ਸੀ। ਤੇ ਪਿਛਲੇ ਸਾਲ ਇਹ ਜਿਹੜਾ ਪ੍ਰੋਗਰਾਮ ਹੈ, ਉਹ ਰਾਜਪੂਤ ਭਵਨ ਲੱਦੇ ਵਾਲੇ ਜਲੰਧਰ ਦੇ ਵਿੱਚ ਕੀਤਾ ਗਿਆ ਸੀ, ਤੇ ਇਸ ਵਾਰ ਵੀ ਇਹ ਪ੍ਰੋਗਰਾਮ ਛੱਬੀ ਅਕਤੂਬਰ ਦਿਨ ਐਤਵਾਰ ਉਸੇ ਹੀ ਜਗ੍ਹਾ ਤੇ ਰਾਜਪੂਤ ਭਵਨ ਲੱਦੇ ਵਾਲੇ ਜਲੰਧਰ ਦੇ ਵਿੱਚ ਕੀਤਾ ਜਾਵੇਗਾ। ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣ ਲਈ ਅਗਰ ਕੋਈ ਸਾਡੇ ਨਾਲ ਸ਼ਾਮਲ ਹੋਣਾ ਚਾਹੁੰਦਾ, ਕੋਈ ਇਹ ਚਾਹੁੰਦਾ ਕਿ ਠੀਕ ਹੈ ਜੀ, ਮੈਂ ਵੀ ਸਪਾਂਸਰ ਬਣਨਾ ਚਾਹੁੰਦਾ ਤੁਹਾਡਾ, ਤੇ ਉਹ ਸਾਨੂੰ ਕੰਟੈਕਟ ਕਰ ਸਕਦਾ ਹੈ।
ਮੈਂ Satinder Singh Parhar Italy ਵਿੱਚ ਰਹਿੰਦਾ ਹਾਂ, ਦਲਵਿੰਦਰ ਸਿੰਘ ਪਰਮਾਰ ਇਹਨਾਂ ਜੋ ਯੂਕੇ ਦੇ ਵਿੱਚ ਰਹਿੰਦੇ ਹਨ, ਜਰਨੈਲ ਸਿੰਘ ਖਾਲਸਾ ਨਡਾਲੋਂ, ਨਛੱਤਰ ਸਿੰਘ ਭੱਟੀ ਹੁਸ਼ਿਆਰਪੁਰ ਤੋਂ, ਜਥੇਦਾਰ ਮਨੋਹਰ ਸਿੰਘ ਡਰੋਲੀ ਕਲਾਂ ਤੋਂ, ਹਰਵਿੰਦਰ ਸਿੰਘ ਖਾਲਸਾ ਅਜਨੋਹਾ ਤੋਂ। ਇਹਨਾਂ ਦੇ ਮੈਂ ਤੁਹਾਨੂੰ ਨੰਬਰ ਵੀ ਦੇ ਦਿਆਂਗਾ। ਅਗਰ ਕਿਸੇ ਨੂੰ ਪਤਾ ਹੈ ਕਿ ਉਹਨਾਂ ਦੇ ਆਪਣਾ ਜਾਂ ਕਿਸੇ ਉਹਨਾਂ ਦੇ ਗੁਆਂਢੀ ਦਾ ਬੱਚੇ ਨੇ ਜੋ ਟੌਪ ਕੀਤਾ ਹੈ, ਤਾਂ ਉਹ ਇਹਨਾਂ ਨੰਬਰਾਂ 'ਤੇ ਕੰਟੈਕਟ ਕਰ ਸਕਦਾ ਹੈ। ਅਤੇ ਅਗਰ ਕਿਸੇ ਨੂੰ ਆਉਣ ਦੀ ਪ੍ਰੋਗਰਾਮ ਪ੍ਰੋਬਲਮ ਰਹਿੰਦੀ ਹੈ ਕਿ ਠੀਕ ਹੈ ਮੇਰੇ ਤੋਂ ਨਹੀਂ ਆਇਆ ਜਾਂਦਾ ਜਾਂ ਮੈਂ ਮੇਰੇ ਕੋਲ ਇਹੋ ਜਿਹਾ ਕੋਈ ਸਾਧਨ ਨਹੀਂ ਹੈ ਕਿ ਮੈਂ ਆ ਸਕਾਂ ਜਾਂ ਜਾ ਸਕਾਂ, ਉਹਦੀ ਜ਼ਿੰਮੇਵਾਰੀ ਅਸੀਂ ਲਵਾਂਗੇ। ਬੱਚੇ ਨੂੰ ਉਹਦੇ ਮਾਪਿਆਂ ਨੂੰ ਉਹਨਾਂ ਉਹਨਾਂ ਦੇ ਪਿੰਡੋਂ ਲੈ ਕੇ ਵੀ ਆਵਾਂਗੇ ਅਤੇ ਛੱਡ ਕੇ ਵੀ ਆਵਾਂਗੇ, ਅਗਰ ਕਿਸੇ ਦੀ ਇਹੋ ਜਿਹੀ ਮਜਬੂਰੀ ਹੈ ਕਿ ਉਹ ਨਹੀਂ ਆ ਸਕਦੇ। ਪਰ ਇੱਕ ਬੇਨਤੀ ਹੈ ਕਿ ਜਿਸ ਬੱਚੇ ਨੂੰ ਤੁਸੀਂ ਜਾਣਦੇ ਹੋ, ਉਸ ਬੱਚੇ ਦਾ ਸਾਨੂੰ ਨਾਮ, ਉਸਦੇ ਮਾਂ ਪਿਓ ਦਾ ਨਾਮ ਜ਼ਰੂਰ ਭੇਜੋ। ਉਹਦੇ ਮਾਪੇ ਨੂੰ ਵੀ ਇਸ ਚੀਜ਼ ਇਹ ਇਹ ਗੱਲ ਕਨਵਿੰਸ ਕਰੋ ਕਿ ਤੁਸੀਂ ਵੀ ਆਪਣੇ ਬੱਚੇ ਨੂੰ ਇਸ ਲਾਈਨ ਦੇ ਵਿੱਚ ਲੈ ਕੇ ਆਓ। ਤੁਸੀਂ ਵੀ ਆਪਣੇ ਬੱਚੇ ਦੇ ਲਈ ਆਪਣੇ ਇਸ ਇਹਨਾਂ ਨੰਬਰਾਂ ਦੇ ਉੱਪਰ ਵਿੱਚੋਂ ਕਿਸੇ ਵੀ ਇੱਕ ਦੇ ਉੱਪਰ ਤੁਸੀਂ ਫੋਨ ਕਰੋ ਅਤੇ ਦੱਸੋ ਵੀ ਸਾਡੇ ਬੱਚੇ ਨੇ ਵੀ ਜੋ ਸਿੱਖ ਰਾਜਪੂਤਾਂ ਦੀ ਕੌਮ ਹੈ ਉਹ ਉਹਦਾ ਨਾਮ ਉੱਚਾ ਕੀਤਾ ਹੈ, ਉਹਨੇ ਖੇਲਾਂ 'ਚ ਟੌਪ ਕੀਤਾ ਹੈ, ਉਹਨੇ ਪੜ੍ਹਾਈ ਦੇ ਵਿੱਚ ਟੌਪ ਕੀਤਾ ਹੈ ਜਾਂ ਹੋਰ ਕਿਸੇ ਵੀ ਗੱਲਬਾਤ ਦੇ ਉੱਪਰ ਉਸ ਬੱਚੇ ਨੇ ਟੌਪ ਕੀਤਾ ਹੈ, ਜੋ ਆਪਣੀ ਕੌਮ ਲਈ ਬੜੀ ਵੱਡੀ ਗੱਲ ਹੈ। ਕੁਛ ਲੋਕਾਂ ਦਾ ਇਹ ਸੀਗਾ ਕਿ ਅਸੀਂ ਜੋ ਹੈ ਉਹ ਸਿੱਖ ਰਾਜਪੂਤਾਂ ਦੇ ਬੱਚਿਆਂ ਨੂੰ ਹੀ ਕਿਉਂ ਦੇ ਰਹੇ ਹਾਂ, ਅਤੇ ਸਾਡਾ ਜਿਹੜਾ ਪਹਿਲਾਂ ਤੋਂ ਹੀ ਜਵਾਬ ਸੀਗਾ ਤਿੰਨਾਂ ਸਾਲਾਂ ਤੋਂ ਇਹੀ ਹੈ ਕਿ ਪਹਿਲਾਂ ਅਸੀਂ ਆਪਣਾ ਘਰ ਦੇਖਾਂਗੇ। ਅਸੀਂ ਜੋ ਲੋਕਾਂ ਨੂੰ ਬਹੁਤ ਦੇਖ ਲਿਆ ਕਰ, ਪਰ ਹਮੇਸ਼ਾ ਜਿਸ ਦੇ ਨਾਲ ਵੀ ਅਸੀਂ ਖੜ੍ਹੇ ਹਾਂ ਉਹ ਸਾਡੇ ਬਾਅਦ ਵਿੱਚ ਵਿਰੋਧੀ ਵਰਤਿਆ ਹੈ, ਚਾਹੇ ਉਹ ਕਿਸਾਨ ਮੋਰਚਾ ਹੋਵੇ, ਬਹੁਤ ਬੜਾ, ਉਹਦੇ ਵਿੱਚ ਵੀ ਬਹੁਤ ਕਰੋੜਾਂ ਦਾ ਅਸੀਂ ਖਰਚਾ ਕੀਤਾ ਸਾਡੀ ਕੌਮ ਨੇ, ਪਰ ਉਹ ਨਾਮ ਕਿਸੇ ਹੋਰ ਦਾ ਸੀ। ਸਾਡੇ ਜਿਨ੍ਹਾਂ ਨੇ ਖਰਚਾ ਕੀਤਾ, ਚਾਹੇ ਉਹ ਤੇਲ ਦੇ ਉੱਪਰ ਖਰਚਾ ਕੀਤਾ, ਚਾਹੇ ਉਹ ਜੋ ਰਸਦ ਦੇ ਉੱਪਰ ਖਰਚਾ ਕੀਤਾ ਜਾਂ ਕਿਸੇ ਹੋਰ ਦੇ ਉੱਪਰ, ਜਾਂ ਆਪ ਜਾ ਕੇ ਬੰਦਿਆਂ ਨੇ ਡਿਊਟੀਆਂ ਕੀਤੀਆਂ, ਪਰ ਉਹਦੇ ਵਿੱਚ ਜੋ ਸਾਡੀ ਕੌਮ ਹੈ ਉਹਨੂੰ ਹਮੇਸ਼ਾ ਜੋ ਪਿੱਛੇ ਹੀ ਧੱਕਿਆ ਗਿਆ ਹੈ। ਉਹਨੂੰ ਕਦੀ ਇਸ ਚੀਜ਼ ਲਈ ਅੱਗੇ ਨਹੀਂ ਕਿਸੇ ਨੂੰ ਸ਼ਾਬਾਸ਼ ਦਿੱਤੀ ਵੀ ਠੀਕ ਆ ਜੀ, ਇਹਨਾਂ ਨੇ ਬਹੁਤ ਵੱਡਾ ਕੰਮ ਕੀਤਾ ਹੈ। ਅਤੇ ਇਸ ਕਰਕੇ ਅਸੀਂ ਸਭ ਤੋਂ ਪਹਿਲਾਂ ਜੋ ਕੋਸ਼ਿਸ਼ ਹੁਣ ਸ਼ੁਰੂ ਕੀਤੀ ਹੈ ਕਿ ਸਭ ਤੋਂ ਪਹਿਲਾਂ ਅਸੀਂ ਆਪਣਾ ਘਰ ਦੇਖਾਂਗੇ। ਇਸ ਤੋਂ ਬਾਅਦ ਸਾਡੇ ਕੋਲ ਸੋਰਸਸ ਹੋਏ ਫਿਰ ਅਸੀਂ ਦੂਸਰੀ ਕਮਿਊਨਿਟੀਆਂ ਤੱਕ ਵੀ ਜਾਵਾਂਗੇ। ਸਾਡੇ ਕੋਲ ਅਗਰ ਜ਼ਿਆਦਾ ਸੋਰਸ ਹੋਏ ਵੀ ਠੀਕ ਹੈ ਜੀ, ਸਾਡੇ ਕੋਲ ਬਹੁਤ ਜ਼ਿਆਦਾ ਸਪੋਂਸਰ ਆ ਗਏ ਐਤਕੀ ਅਸੀਂ, ਅਤੇ ਅਸੀਂ ਆਪ ਜੋ ਸਾਡੇ ਜਲੰਧਰ, ਹੁਸ਼ਿਆਰਪੁਰ, ਕਪੂਰਥਲਾ ਡਿਸਟ੍ਰਿਕਟ ਹੈ ਉਹਨਾਂ ਤੱਕ ਪਹੁੰਚਾਂਗੇ। ਉਹ ਤੋਂ ਵੱਡੇ ਵੀ ਅਗਰ ਸੋਰਸ ਆਉਂਦੇ ਤਾਂ ਅਸੀਂ ਪੰਜਾਬ ਤੱਕ ਵੀ ਪਹੁੰਚਾਂਗੇ ਜਾਂ ਇੰਟਰਨੈਸ਼ਨਲ ਤੱਕ ਵੀ ਪਹੁੰਚਾਂਗੇ। ਪਰ ਹਜੇ ਜੋ ਸਾਡੀ ਇਹ ਕੋਸ਼ਿਸ਼ ਹੈ ਕਿ ਇਹ ਇਹ ਲਿਮਟਿਡ ਅਬ ਸਿਰਫ ਸਿੱਖ ਰਾਜਪੂਤਾਂ ਤੱਕ ਹੀ ਲਿਮਟਿਡ ਹੈ। ਸਿੱਖ ਰਾਜਪੂਤਾਂ ਦੇ ਬੱਚਿਆਂ ਨੂੰ ਇਨਾਮ ਦਿੱਤੇ ਜਾਣਗੇ।
ਜੋ ਲਾਈਫ ਟਾਈਮ ਅਵਾਰਡ ਵੀ ਉਹ ਸਿੱਖ ਰਾਜਪੂਤਾਂ ਦੇ ਵਿੱਚੋਂ ਹੀ ਚੁਣੇ ਜਾਣਗੇ, ਕਿਉਂਕਿ ਸਾਡੇ ਨਾਲ ਬਹੁਤ ਬੇਇਨਸਾਫੀਆਂ ਹੋਈਆਂ ਹਨ। ਜੋ ਸਾਡੇ, ਅਸੀਂ ਕਹਿੰਦੇ ਅਸੀਂ ਸਿੱਖ ਰਾ ਸਿੱਖ ਹਾਂ, ਪਰ ਸਾਡੇ ਨਾਲ ਬੇਇਨਸਾਫੀਆਂ ਵੀ ਸਿੱਖਾਂ ਨੇ ਹੀ ਕੀਤੀਆਂ ਹਨ, ਚਾਹੇ ਉਹ ਸਾਡਾ ਇਤਿਹਾਸ ਹੋਵੇ, ਚਾਹੇ ਉਹ ਸਾ ਸਾਡੇ ਖੇਤਰ ਹੋਣ, ਚਾਹੇ ਉਹ ਕਿਤੇ ਵੀ ਕੋਈ ਗੱਲਬਾਤ ਹੁੰਦੀ ਹੈ ਕਿ ਠੀਕ ਹੈ ਜੀ, ਇਹਨਾਂ ਇਹਨਾਂ ਨੂੰ ਕਿਤੇ ਮੈਂਬਰ ਬਣਾਉਣਾ ਹੈ, ਸਭ ਤੋਂ ਪਹਿਲਾਂ ਇਹੀ ਸੋਚਿਆ ਜਾਂਦਾ ਕਿ ਇਹ ਤਾਂ ਇਹ ਤਾਂ ਰਾਜਪੂਤ ਹਨ ਅਤੇ ਇਹਨਾਂ ਨੂੰ ਦੂਰ ਹੀ ਰੱਖਿਆ ਜਾਵੇ ਤਾਂ ਚੰਗਾ ਹੈ। ਅਤੇ ਇਸ ਕਰਕੇ ਅਸੀਂ ਸਭ ਤੋਂ ਪਹਿਲਾਂ ਆਪਣੀ ਕੌਮ ਨੂੰ ਅੱਗੇ ਨਾਲ ਲੈ ਕੇ ਚੱਲਾਂਗੇ, ਉਹ ਤੋਂ ਬਾਅਦ ਬਾਅਦ ਦੇ ਵਿੱਚ ਬਾਕੀਆਂ ਨੂੰ ਵੀ ਆਪਣੇ ਨਾਲ ਸ਼ਾਮਲ ਕਰਾਂਗੇ। ਕਿਸੇ ਨੂੰ ਵੀ ਕਿਸੇ ਵੀ ਬੱਚੇ ਦੇ ਬਾਰੇ ਪਤਾ ਹੋਵੇ ਤੇ ਉਹਦੇ ਬਾਰੇ ਜਾਣਕਾਰੀ ਜ਼ਰੂਰ ਦਿੱਤੀ ਜਾਵੇ। ਛੱਬੀ ਅਕਤੂਬਰ ਦਾ ਜੋ ਪ੍ਰੋਗਰਾਮ ਹੈ, ਇਸ ਪ੍ਰੋਗਰਾਮ ਨੂੰ ਅਗਰ ਕੋਈ ਸਾਡੇ ਨਾਲ ਖੜ੍ਹਾ ਹੋ ਕੇ ਸਪਾਂਸਰ ਕਰਨਾ ਚਾਹੁੰਦਾ ਹੋਵੇ ਤਾਂ ਉਹ ਜ਼ਰੂਰ ਸਾਡੇ ਨਾਲ ਆਵੇ, ਕਿਉਂਕਿ ਪਹਿਲਾਂ ਸਿਰਫ ਦਲਵਿੰਦਰ ਸਿੰਘ ਪਰਮਾਰ ਖਰਚਾ ਕਰਦੇ ਸਨ, ਉਹਨਾਂ ਦੇ ਨਾਲ ਜੋ ਸ਼ਹੀਦ ਬਾਬਾ ਮਤੀ ਰਾਜਪੂਤ ਸਭਾ ਉਹ ਸਾਰਾ ਔਰਗਨਾਈਜ਼ ਕਰਦੇ ਸਨ ਅਤੇ ਜੋ ਖਰਚਾ ਹੈ ਉਹ ਦਲਵਿੰਦਰ ਸਿੰਘ ਪਰਮਾਰ ਕਰਦੇ ਸਨ। ਅਤੇ ਇਸ ਵਾਰ ਤੋਂ ਅਸੀਂ ਸੋਚਿਆ ਹੈ ਕਿ ਅਸੀਂ ਵੀ ਉਹਨਾਂ ਦੇ ਨਾਲ ਖੜ੍ਹੀਏ ਅਤੇ ਜੋ ਉਹਨਾਂ ਨੇ ਇਹ ਰੀਤ ਚਲਾਈ ਹੈ ਇਹਨੂੰ ਅੱਗੇ ਵਧਾਈਏ ਅਤੇ ਇਹਨੂੰ ਹੋਰ ਵੱਡੇ ਪੱਧਰ ਦੇ ਉੱਪਰ ਲੈ ਕੇ ਜਾਈਏ, ਤਾਂ ਕਿ ਹਰੇਕ ਨੂੰ ਆਪਣੀ ਕੌਮ 'ਤੇ, ਆਪਣੇ ਬੱਚਿਆਂ ਦੇ ਉੱਪਰ ਜਾਂ ਜਿਹਨਾਂ ਨੂੰ ਲਾਈਫ ਟਾਈਮ ਅਵਾਰਡ ਦਿੱਤਾ ਜਾਂਦਾ ਹੈ ਉਹਨਾਂ ਦੇ ਨਾਮ ਨਾਮ ਵੀ ਅੱਗੇ ਆਉਣ, ਉਹਨਾਂ ਉਹਨਾਂ ਬਾਰੇ ਵੀ ਹਰੇਕ ਨੂੰ ਪਤਾ ਲੱਗੇ ਵੀ ਇਹਨਾਂ ਇਹਨਾਂ ਬੰਦਿਆਂ ਨੇ ਕੀ ਕੀਤਾ ਸਾਡੇ ਲਈ। ਅਗਰ ਤੁਹਾਡਾ ਮਨ ਕਰਦਾ ਵੀ ਇਹ ਵੀਡੀਓ ਨੂੰ ਸ਼ੇਅਰ ਕੀਤਾ ਜਾਵੇ ਤੇ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਅਗਰ ਜਿੱਥੇ ਪੋਜ਼ੀਟਿਵ ਹੈ ਉੱਥੇ ਨੈਗੇਟਿਵ ਵੀ ਹੈ। ਜਿੱਥੇ ਅਸੀਂ ਪੋਜ਼ੀਟਿਵ ਸੋਚਦੇ ਹਾਂ ਉੱਥੇ ਕੁਛ ਐਸੇ ਬੰਦੇ ਵੀ ਹਨ ਜੋ ਨੈਗੇਟਿਵ ਵੀ ਸੋਚਦੇ ਹਨ। ਤੋ ਅਸੀਂ ਤਾਂ ਆਪਣੀ ਕੌਮ ਲਈ ਕੋਸ਼ਿਸ਼ ਕਰਾਂਗੇ ਹਮੇਸ਼ਾ, ਪਹਿਲਾਂ ਵੀ ਕੀਤੀ ਹੈ, ਗਾਂਹ ਵੀ ਅੱਜ ਵੀ ਕਰ ਰਹੇ ਹਾਂ, ਗਾਂਹ ਵੀ ਕਰਾਂਗੇ। ਤੋ ਮੇਰੇ ਵੱਲੋਂ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਕਸ਼ੱਤਰੀ ਧਰਮ। Satinder Singh Parhar.